ਇਸ ਸਮੇਂ ਅਸੀਂ ਅਸਲ ਉੱਤਰ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਹਿੰਦੇ ਆ ਨਾ ਕਿ ਉੱਨੀ ਸੌ ਪੈਂਹਠ ਦੀ ਜੰਗ ਦਾ ਅਸਲ ਉੱਤਰ ਜਿਹੜਾ ਵਾ ਭਾਰਤੀ ਫੌਜਾਂ ਵੱਲੋਂ ਔਰ ਮਾਝੇ ਦੇ ਲੋਕਾਂ ਵੱਲੋਂ ਦਿੱਤਾ ਗਿਆ ਸੀ। ਅਸਲ ਉੱਤਰ ਨਾਮ ਕਿਉਂ ਆ? ਪਹਿਲਾ ਨਾਮ ਕੀ ਸੀ?
ਪਹਿਲਾਂ ਇਹਦਾ ਨਾਂ ਆਸਲ ਉਤਾੜ ਸੀ ਤੇ ਆਸਲ ਉੱਤਰ ਦਾ ਨਾਂ ਇਸ ਕਰਕੇ ਰੱਖਿਆ ਗਿਆ ਕਿ ਕਿਉਂਕਿ ਇਹਨਾਂ ਨੂੰ ਅਸਲੀ ਮਤਲਬ ਉੱਤਰ ਦਿੱਤਾ ਗਿਆ ਪਾਕਿਸਤਾਨ ਨੂੰ। ਕੁਛ ਤਾਂ ਵੱਢੇ ਟੁਕੇ, ਕੁਛ ਵੀ ਹੋ ਗਿਆ, ਬਾਕੀ ਜਿਹੜੇ ਰਹਿ ਗਏ ਉਹ ਉਹਨਾਂ ਨੇ ਬਾਅਦ ਦੇ ਵਿੱਚ ਆ ਕੇ ਉਹਨਾਂ ਨੂੰ ਬੰਦ ਕਰਕੇ ਦਵਾਈ ਲਾ ਕੇ ਇੱਥੇ ਕਮਾਦਾਂ ਦੇ ਵਿੱਚ ਮਤਲਬ ਫਸਲਾਂ ਸਾਡੀਆਂ ਦੇ ਵਿੱਚ ਰੱਖ ਦਿੱਤਾ। ਉਸ ਤੋਂ ਬਾਅਦ ਛੇ ਮਹੀਨੇ ਉਹ ਇੱਦਾਂ ਹੀ ਲਾਸ਼ਾਂ ਪਈਆਂ, ਛੇ ਮਹੀਨੇ ਬਾਅਦ ਆ ਕੇ ਉਹਨਾਂ ਦਾ ਇੱਥੇ ਸੰਸਕਾਰ ਕੀਤਾ ਗਿਆ। ਅੱਖੀ ਡਿੱਠਾ ਹਾਲ ਮਤਲਬ ਜਿਹੜਾ ਇਹ ਤੁਹਾਨੂੰ ਦੱਸਣ ਡਏ। ਉਸ ਤੋਂ ਬਾਅਦ ਇੱਥੇ ਲਾਲ ਬਹਾਦਰ ਸ਼ਾਸਤਰੀ ਜੀ, ਪੰਡਤ ਜਵਾਹਰ ਨਹਿਰੂ ਜੀ ਖੁਦ ਮੌਕੇ ਤੇ ਵੇਖਣ ਵਾਸਤੇ ਇਹ ਮੌਕਾ ਆਏ। ਜਿੱਥੇ ਵੀ ਕਿਸੇ ਪਾਣੀ ਮੰਗਿਆ ਪਾਣੀ ਦਿੱਤਾ, ਜੇ ਲੱਸੀ ਮੰਗੀ ਲੱਸੀ ਦਿੱਤੀ ਹੈ, ਰੋਟੀ ਮੰਗੀ ਰੋਟੀਆਂ, ਲੰਗਰ ਲਾ ਤੇ ਸਾਡੇ ਮਾਝੇ ਵਾਲੇ, ਲੰਗਰ ਲਾ ਤੇ ਸਾਡੇ ਮਾਝੇ ਵਾਲੇ।
ਖੌਰੇ ਇਹਨਾਂ ਤੋਂ ਇਲਾਵਾ ਕਿੰਨੀਆਂ ਲਾਸ਼ਾਂ ਜਿਹੜੀਆਂ ਇੱਥੇ ਖੇਤਾਂ 'ਚ ਕੁੱਤੇ ਬਿੱਲੇ ਖਾ ਗਏ ਹੋਣਗੇ ਜਾਂ ਗਲ ਗਈਆਂ ਹੋਣਗੀਆਂ, ਸੜ ਗਈਆਂ ਹੋਣਗੀਆਂ, ਜਿਹੜੀਆਂ ਲੱਭੀਆਂ ਹੀ ਨਹੀਂ। ਉਹ ਮਾਂ ਪਿਓ ਅੱਜ ਵੀ ਉਡੀਕਦੇ ਹੋਣਗੇ ਸਾਡਾ ਪੁੱਤ ਫੌਜ ਦੇ ਵਿੱਚ ਹੈ। ਪਰ ਇਹ ਕਿ ਨਾ ਜੇ ਕਿਤੇ ਇੱਦਾਂ ਦਾ ਮਸਲਾ ਬਣਦਾ ਹੈ ਤੇ ਜਿਸ ਤਰ੍ਹਾਂ ਅਸੀਂ ਪਹਿਲਾਂ ਲੜਾਈਆਂ 'ਚ ਸਾਥ ਦਿੱਤਾ ਆਪਣੇ ਫੌਜੀਆਂ ਦਾ, ਅੱਜ ਵੀ ਖੜ੍ਹੇ ਹਾਂ। ਇਹ ਮੂੰਹ ਬੋਲਦੀਆਂ ਤਸਵੀਰਾਂ ਨੇ ਉਹਨਾਂ ਫੌਜੀ ਜਵਾਨਾਂ ਦੀਆਂ। ਉਹ ਬਾਪੂ ਜੀ ਦੱਸ ਰਹੇ ਸੀ ਵੀ ਛੇ ਮਹੀਨੇ ਤੱਕ ਸਾਡੇ ਯੋਧਿਆਂ ਦੇ ਸੰਸਕਾਰ ਹੀ ਨਹੀਂ ਹੋਏ। ਤੁਸੀਂ ਦੇਖੋ ਇਹ ਕਿੱਡੀ ਵੱਡੀ ਗੱਲ ਹੈ ਯਾਰ, ਇਹ ਇਨਸਾਨੀਅਤ ਦਾ ਕਤਲ ਸੀਗਾ ਮੈਂ ਸਮਝਦਾ।
ਵਿੱਚ ਤਸਵੀਰਾਂ ਵਿੱਚ ਇਹ ਦੇਖ ਸਕਦੇ ਜਦੋਂ ਪਾਕਿਸਤਾਨੀ ਜਿਹੜੇ ਟੈਂਕ ਸੀਗੇ ਉਹਨਾਂ ਨੂੰ ਤਬਾਹ ਕੀਤਾ ਗਿਆ ਤਾਂ ਉਹਨਾਂ ਦੇ ਉੱਪਰ ਸਾਡੇ ਫੌਜੀ ਵੀਰ ਜਿਹੜੇ ਆ ਉਹ ਆਪਣੀ ਜਿੱਤ ਵਿਕਟਰੀ ਜਿਹੜੀ ਦਿਖਾਉਂਦੇ ਪਏ ਆ। ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਹੈ ਤੇ ਜੰਗ ਤੇ ਲੜਾਈ ਦੀ ਗੱਲ ਹਰ ਕੋਈ ਕਰਦਾ ਹੈ ਔਰ ਕਿਹਾ ਜਾ ਰਿਹਾ ਹੈ ਕਿ ਜੰਗ ਲੱਗਣੀ ਹੈ, ਲੇਕਿਨ ਉਹਦਾ ਖੌਫਨਾਕ ਮੰਜ਼ਰ, ਜੰਗ ਕੀ ਹੁੰਦੀ ਹੈ, ਉਹਦੀ ਮੂੰਹ ਬੋਲਦੀਆਂ ਤਸਵੀਰਾਂ ਉੱਨੀ ਸੌ ਪੈਂਹਠ ਦੀ ਜੰਗ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਹੈ। ਇਹ ਤਸਵੀਰਾਂ ਇਹ ਪਾਕਿਸਤਾਨ ਦੇ ਟੈਂਕ ਨੇ ਔਰ ਇਹਦੇ ਵਿੱਚ ਕੀ ਹਾਲਾਤ ਨੇ, ਕੱਲੀ ਕੱਲੀ ਤਸਵੀਰ ਜਿਹੜੀ ਇਸ ਚੀਜ਼ ਦਾ ਗਵਾਹੀ ਭਰਦੀ ਪਈ ਹੈ। ਇਹਦੇ ਵਿੱਚ ਤੁਸੀਂ ਆਮ ਦੇਖ ਸਕਦੇ ਹੋ ਟੈਂਕ ਤਬਾਹ ਹੋਏ ਨੇ, ਲੋਕਾਂ ਦੀਆਂ ਲਾਸ਼ਾਂ ਪਈਆਂ ਨੇ, ਫੌਜ ਦੀਆਂ ਲਾਸ਼ਾਂ ਪਈਆਂ ਨੇ, ਲੋਕ ਇੱਥੇ ਮੌਜੂਦ ਨੇ। ਇਸ ਸਮੇਂ ਅਸੀਂ ਅਸਲ ਉੱਤਰ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਹਿੰਦੇ ਆ ਨਾ ਕਿ ਉੱਨੀ ਸੌ ਪੈਂਹਠ ਦੀ ਜੰਗ ਦਾ ਅਸਲ ਉੱਤਰ ਜਿਹੜਾ ਵਾ ਭਾਰਤੀ ਫੌਜਾਂ ਵੱਲੋਂ ਔਰ ਮਾਝੇ ਦੇ ਲੋਕਾਂ ਵੱਲੋਂ ਦਿੱਤਾ ਗਿਆ ਸੀ, ਉੱਥੇ ਮੌਜੂਦ ਹਾਂ। ਔਰ ਇੱਥੇ ਸਾਡੇ ਨਾਲ ਉਹ ਬਜ਼ੁਰਗ ਵੀ ਮੌਜੂਦ ਆ ਜਿਨ੍ਹਾਂ ਨੇ ਉਦੋਂ ਦੇ ਸ਼ਹੀਦਾਂ ਦੀਆਂ ਲਾਸ਼ਾਂ ਦੇ ਸੰਸਕਾਰ ਵੀ ਕੀਤੇ ਸੀ, ਔਰ ਉਹ ਵਿਅਕਤੀ ਉਹਨਾਂ ਦੇ ਵਿੱਚ ਵੀ ਸ਼ੁਮਾਰ ਨੇ। ਜਦੋਂ ਫੌਜਾਂ ਚੜ੍ਹ ਆਈਆਂ, ਉਧਰ ਲੋਕ ਚੜ੍ਹ ਆਏ, ਤਾਂ ਉਸ ਤੋਂ ਬਾਅਦ ਜਿਹੜੀ ਹੱਥੋਂ ਪਾਈ ਲੜਾਈ ਹੋਈ, ਕਹਿੰਦੇ ਇੱਕ ਡੰਡਿਆਂ ਦੇ ਨਾਲ ਵੀ ਲੜਾਈ ਹੋਈ ਸੀ ਉਸ ਸਮੇਂ ਦੇ ਵਿੱਚ, ਹੱਥਾਂ ਦੇ ਨਾਲ ਲੜਾਈ ਹੋਈ, ਉਹਦੇ ਵਿੱਚ ਵੀ ਸ਼ਾਮਲ ਸੀਗੇ। ਸਾਡੇ ਨਾਲ ਜੁਗਰਾਜ ਸਿੰਘ ਜੀ ਮੌਜੂਦ ਨੇ। ਬਾਪੂ ਜੀ, ਕਹਿੰਦੇ ਉਹ ਲੜਾਈ ਤੁਸੀਂ ਅੱਖਾਂ ਨਾਲ ਦੇਖੀ ਪਈ ਹੈ।
ਹਾਂਜੀ।
ਔਰ ਉਹਦੇ ਵਿੱਚ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਸੰਸਕਾਰ ਵੀ ਕੀਤੇ ਆ। ਥੋੜ੍ਹੀ ਜਿਹੀ ਜਾਣਕਾਰੀ ਇਸ ਜਗ੍ਹਾ ਬਾਰੇ, ਅਸਲ ਉੱਤਰ ਨਾਮ ਕਿਉਂ ਆ, ਪਹਿਲਾ ਨਾਮ ਕੀ ਸੀ?
ਮਤਲਬ ਸਾਡੇ ਪਿੰਡ ਦਾ ਨਾਮ ਪਹਿਲਾਂ ਆਸਲ ਉਤਾੜ ਸੀ।
ਜੀ।
ਆਸਲ ਉਤਾੜ ਜਦੋਂ ਫਿਰ ਇਹਦਾ ਨਾਂ ਕਿਉਂ ਬਦਲਿਆ ਗਿਆ ਹੈ?
ਹਾਂਜੀ।
ਇਹਦਾ ਨਾਂ ਅਸੀਂ ਇਸ ਕਰਕੇ ਬਦਲਿਆ ਹੈ ਕਿ ਜਦੋਂ ਆਖਰੀ ਮਤਲਬ ਉੱਤਰ ਉਹਨਾਂ ਨੂੰ ਦਿੱਤਾ ਗਿਆ ਵਾ, ਪਾਕਿਸਤਾਨ ਦੇ ਛੱਕੇ ਛਡਾਏ ਗਏ, ਜਦੋਂ ਮਤਲਬ ਅਬਦੁਲ ਹਮੀਦ ਨੇ ਆ ਕੇ ਜਵਾਬ ਦਿੱਤਾ ਨਾ ਕਿ ਤੂੰ ਮੂੰਹ ਮੋੜਵੇਂ ਜਵਾਬ ਦਿੱਤੇ, ਤੇ ਜਿਹੜੇ ਉਹਨਾਂ ਦੇ ਫਿਰ ਰੂਸ ਆਏ ਟੈਂਕ ਖਰੀਦੇ ਹੋਏ ਸੀ ਉਹ ਸਾਰੇ ਸਾਡੀਆਂ ਪੈਲੀਆਂ ਵਿੱਚ ਰਹਿ ਗਏ।
ਜੀ,
ਕੁਛ ਉਹਨਾਂ ਦੀਆਂ ਲਾਸ਼ਾਂ, ਕੁਛ ਸਾਡੇ ਆਪਣੇ ਜਿਹੜੇ ਮਿਲਟਰੀ ਵਾਲੇ ਸੀ, ਮਤਲਬ ਉਹਨਾਂ ਦੀ ਵੀ ਬੜੀਆਂ ਲਾਸ਼ਾਂ ਇੱਦਾਂ ਪੈਲੀਆਂ ਦੇ ਵਿੱਚ ਆਮ ਹੀ ਪਈਆਂ ਸੀ। ਅਤੇ ਕੁਝ ਉਹਨਾਂ ਨੂੰ ਮਤਲਬ ਜਿਹੜੇ ਉਹਨਾਂ ਕੁਛ ਤਾਂ ਵੱਢੇ ਟੁਕੇ, ਕੁਛ ਵੀ ਹੋ ਗਿਆ, ਬਾਕੀ ਜਿਹੜੇ ਰਹਿ ਗਏ ਉਹ ਉਹਨਾਂ ਨੇ ਬਾਅਦ ਦੇ ਵਿੱਚ ਆ ਕੇ ਉਹਨਾਂ ਨੂੰ ਬੰਦ ਕਰਕੇ ਦਵਾਈ ਲਾ ਕੇ ਕ- ਇੱਥੇ ਕਮਾਦਾਂ ਦੇ ਵਿੱਚ ਮਤਲਬ ਫਸਲਾਂ ਸਾਡੀਆਂ ਦੇ ਵਿੱਚ ਰੱਖ ਦਿੱਤਾ। ਉਸ ਤੋਂ ਬਾਅਦ ਛੇ ਮਹੀਨੇ ਉਹ ਇੱਦਾਂ ਹੀ ਲਾਸ਼ਾਂ ਪਈਆਂ, ਛੇ ਮਹੀਨਿਆਂ ਬਾਅਦ ਆ ਕੇ ਉਹਨਾਂ ਦਾ ਇੱਥੇ ਸੰਸਕਾਰ ਕੀਤਾ ਗਿਆ। ਫਿਰ ਉਹਨਾਂ ਦੇ ਮਾਂ ਬਾਪ ਦਾ ਪਿੱਛੋਂ ਇਨਕੁਆਇਰੀ ਕਰਕੇ ਉਹਨਾਂ ਨੂੰ ਵੀ ਸੱਦਿਆ ਗਿਆ ਇੱਥੇ। ਮਤਲਬ ਸਾਡੇ ਨਗਰ ਵਾਲੇ ਮੌਜੂਦ ਸਨ ਸਾਰੇ ਉੱਥੇ, ਅੱਖੀਂ ਡਿੱਠਾ ਹਾਲ ਮਤਲਬ ਜਿਹੜਾ ਇਹ ਤੁਹਾਨੂੰ ਦੱਸਣ ਡਏ ਹਾਂ। ਇਹ ਜਿਹੜੇ
ਦੇਖੋ, ਇੱਕ ਛੋਟੀ ਜਿਹੀ ਗੱਲ ਮੈਂ ਸਾਫ਼ ਕਰ ਦੇਵਾਂ, ਜਿਹੜੀਆਂ ਜਗ੍ਹਾਵਾਂ ਬਣ- ਬਣਾਈਆਂ ਜਾਂਦੀਆਂ ਨੇ, ਇਹ ਜਿਹੜੀ ਇਤਿਹਾਸਿਕ ਜਗ੍ਹਾ ਹੁੰਦੀਆਂ ਨੇ, ਇਹ ਉਸ ਚੀਜ਼ ਦੀ ਗਵਾਹੀ ਭਰਦੀਆਂ ਹੁੰਦੀਆਂ ਨੇ, ਇਤਿਹਾਸ ਜਿਹੜਾ ਉਹਦੀ ਗਵਾਹੀ ਭਰਦੀਆਂ ਹੁੰਦੀਆਂ ਨੇ।
ਲੋਕਾਂ ਨੇ ਬੋਲਿਆ ਮਿਲਟਰੀ ਵਾਲੇ ਆਏ, ਉਹਨਾਂ ਗੱਲਾਂ ਕਰਨ ਡਏ।
ਇਹ ਇਹ ਤਸਵੀਰਾਂ ਜਿਹੜੀਆਂ ਨੇ, ਇਹ ਉਸ ਸਮੇਂ ਦੇ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਦੀਆਂ ਤਸਵੀਰਾਂ ਨੇ। ਬਾਪੂ ਜੀ ਦੱਸ ਰਿਹਾ ਕਿ ਇਹਨਾਂ ਲੋਕਾਂ ਨੂੰ ਜਦੋਂ ਸ਼ਹੀਦ ਕਰ ਦਿੱਤਾ ਗਿਆ ਤਾਂ ਉਸ ਤੋਂ ਛੇ ਛੇ ਮਹੀਨੇ ਬਾਅਦ ਇਹਨਾਂ ਦਾ ਸੰਸਕਾਰ ਹੋਇਆ। ਥੋੜ੍ਹੀ ਜਿਹੀ ਜਾਣਕਾਰੀ ਬਾਪੂ ਜੀ ਇਹਦੇ ਬਾਰੇ।
ਹਾਂਜੀ, ਉਹਨਾਂ ਦੇ ਫਿਰ ਇਹਨਾਂ ਦੇ ਮਤਲਬ ਜੋ ਵੀ ਇਹਨਾਂ ਦੇ ਹੈਗੇ ਨੇ, ਜਿਸ ਤਰ੍ਹਾਂ ਮਤਲਬ ਕੱਢਿਆ ਇਹਨਾਂ ਨੂੰ, ਫਿਰ ਬਾਅਦ ਦੇ ਵਿੱਚ ਇਹਨਾਂ ਦੇ ਮਾਂ ਬਾਪ ਨੂੰ ਵੀ ਖਬਰਾਂ ਦਿੱਤੀਆਂ ਗਈਆਂ ਵੀ ਮਤਲਬ ਤੁਸੀਂ ਆ ਸਕਦੇ ਇੱਥੇ, ਵੇਖ ਸਕਦੇ ਆ। ਫਿਰ ਤੁਹਾਡੇ ਅਫਸਰ ਆਏ ਨੇ, ਫਿਰ ਆ ਕੇ ਇਹਨਾਂ ਸੰਸਕਾਰ ਕੀਤਾ। ਉਸ ਤੋਂ ਬਾਅਦ ਇੱਕ ਮਤਲਬ ਇੱਥੇ ਉਹਨਾਂ ਦੀ ਯਾਦਗਾਰ ਬਣਾਈ ਗਈ। ਯਾਦਗਾਰ ਦੇ ਉੱਤੇ ਉਹ ਜਿਹੜਾ ਇੱਕ ਨਾ ਝੁੰਡ ਵਿੱਚੋਂ ਵਰਜਿਆ ਬੰਦਾ ਨਾ, ਉਹ ਮੈਂ ਤੀਹ ਦੋ ਤਿੰਨ ਮਹੀਨੇ ਇੱਥੇ ਸੇਵਾ ਕਰਦਾ ਰਿਹਾ।
ਜਿਹੜੇ ਜਿਹੜੇ ਇਹ ਲੋਕ ਨੇ, ਇਹ ਸਭ ਫੌਜੀ ਸੀਗੇ ਜਿਨ੍ਹਾਂ ਦੇ ਛੇ ਮਹੀਨੇ ਬਾਅਦ ਸੰਸਕਾਰ ਹੋਏ।
ਇਹ ਫੌਜੀ ਹੈ ਜੀ, ਸੰਸਕਾਰ ਹੋਇਆ ਜੀ।
ਬਿਲਕੁਲ। ਥੋੜ੍ਹਾ ਜਿਹਾ ਨੇੜੇ ਕਰਕੇ ਰਮਨ ਇਹ ਵੀ ਦਿਖਾਈਏ, ਇਹ ਸਾਡੇ ਉਹ ਸ਼ਹੀਦ ਨੇ ਉੱਨੀ ਸੌ ਪੈਂਹਠ ਦੇ ਜਿਹੜੇ ਹੀਰੋ ਆਪਾਂ ਕਹਿ ਸਕਦੇ, ਉੱਨੀ ਸੌ ਪੈਂਹਠ ਦੀ ਜੰਗ ਦੇ ਹੀਰੋ, ਜਿਨ੍ਹਾਂ ਨੇ ਇਸ ਜਗ੍ਹਾ 'ਤੇ ਪਾਕਿਸਤਾਨੀ ਫੌਜ ਨੂੰ ਅਸਲ ਉੱਤਰ ਦਿੱਤਾ ਸੀਗਾ। ਔਰ ਇਸ ਪਿੰਡ ਦਾ ਨਾਮ ਜਿਹੜਾ ਅਸਲ ਉਤਾਰ ਤੋਂ ਉਸ ਤੋਂ ਬਾਅਦ ਅਸਲ ਉੱਤਰ ਕਰ ਦਿੱਤਾ ਗਿਆ। ਔਰ ਇਹ ਜਗ੍ਹਾ ਜਿਹੜੀ ਆ ਇਹਨਾਂ ਦੀ ਜਿਹੜੀ ਸ਼ਹਾਦਤ ਦਾ, ਇਹਨਾਂ ਦੀ ਜਿੱਤ ਦਾ ਪ੍ਰਤੀਕ ਹੈ। ਔਰ ਇਹਦੇ ਬਾਰੇ ਹੋਰ ਜਾਣਕਾਰੀ ਬਾਪੂ ਜੀ, ਇਹ ਤਸਵੀਰਾਂ ਜਿਹੜੀਆਂ ਉਹ ਚੀਜ਼ ਦੀ ਗਵਾਹੀ ਭਰਦੀਆਂ ਜੋ ਜੰਗ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਅਸੀਂ ਖੋਹਨੇ ਹਾਂ।
ਇਸੇ ਪਿੰਡ ਦੇ ਵਿੱਚ ਇੱਕ ਟਾਹਲੀ ਟਾਹਲੀ ਵਾਲਾ ਅੱਡਾ ਅੱਡਾ ਵੱਜਦਾ ਹੈ, ਬੜਾ ਮਸ਼ਹੂਰ ਹੈ ਟਾਹਲੀ ਨਾਂ ਦਾ।
ਇਸ ਨੂੰ ਜੀ
ਮਤਲਬ ਟਿਕਟ ਵੀ ਲੈਣੀ ਤੇ ਆਪਾਂ ਟਾਹਲੀ ਵਾਲੇ ਅੱਡੇ ਦੇ ਨਾਂ ਦੀ ਲੈਣੀ ਹੈ। ਅਤੇ ਇਹ ਟਾਹਲੀ ਵਾਲੇ ਅੱਡੇ ਲਾਗੇ ਜੋ ਜ਼ਮੀਨਾਂ ਸੀ ਨਾ, ਉੱਥੇ ਮਤਲਬ ਟੈਂਕ ਆ ਗਏ ਸੀ। ਅਤੇ ਉਹ ਟੈਂਕ ਫਿਰ ਜਦੋਂ ਫਿਰ ਆਪਣਿਆਂ ਨੇ ਅੱਗੋਂ ਮੂੰਹ ਤੋੜਵਾਂ ਜਵਾਬ ਦਿੱਤਾ ਅਤੇ ਇਹ ਫਿਰ ਟੈਂਕ ਉੱਥੇ ਹੀ ਛੱਡ ਕੇ ਅਤੇ ਉਹ ਟਾਹਲੀ ਅੱਜ ਵੀ ਜਿਉਂਦੀ ਜਾਗਦੀ ਨਿਸ਼ਾਨੀ ਮਤਲਬ ਖਤਮ ਹੋਈ ਪਈ ਹੈ। ਅਤੇ ਉਹ ਮਤਲਬ ਇੱਥੇ ਛੱਡ ਕੇ ਟੈਂਕ ਪੈਲੀਆਂ 'ਚ ਅਤੇ ਵਾਪਸ ਮਤਲਬ ਆਪਣੇ ਵਤਨਾਂ ਨੂੰ ਪਾਕਿਸਤਾਨ ਨੂੰ ਰਵਾਨਾ ਹੋ ਗਏ। ਅਤੇ ਉਸ ਤੋਂ ਬਾਅਦ ਇੱਥੇ ਲਾਲ ਬਹਾਦਰ ਸ਼ਾਸਤਰੀ ਜੀ, ਪੰਡਿਤ ਜਵਾਹਰ ਲਾਲ ਨਹਿਰੂ ਜੀ ਖੁਦ ਮੌਕੇ 'ਤੇ ਵੇਖਣ ਵਾਸਤੇ ਇਹ ਮੌਕਾ ਆਏ ਅਤੇ ਮਤਲਬ ਸਾਰਾ ਇਸ ਤੋਂ ਦਾ ਸੀਨ ਵੇਖ ਕੇ ਗਏ। ਅਤੇ ਇਸ ਪਿੰਡ ਨੂੰ ਬਰਨਲ ਦਾ ਵੀ ਖਿਤਾਬ ਦਿੱਤਾ ਗਿਆ ਵੀ ਇੱਕ ਜਿਵੇਂ ਸਟੋਵ ਦਾ ਬਰਨਲ ਹੁੰਦਾ ਨਾ, ਇਹ ਜਿਹੜਾ ਨਗਰ ਹੈ ਨਾ, ਇਹ ਇੱਕ ਬਰਨਲ ਹੈ। ਇਹਦਾ ਨਾਂ ਜਿਹੜਾ ਮਤਲਬ ਆਲ ਵਰਲਡ ਦੇ ਵਿੱਚ ਮਸ਼ਹੂਰ ਆ। ਤੁਸੀਂ ਦਿੱਲੀ ਵੀ ਜਾ ਕੇ ਵੇਖੋ, ਕਿਤੇ ਵੇਖ ਲਓ, ਉੱਥੇ ਇਹਦਾ ਨਾਂ ਚੱਲੂਗਾ ਇਹ ਪਿੰਡ ਨਗਰ ਦਾ।
ਬਾਪੂ, ਜਿਵੇਂ ਆਪਾਂ ਗੱਲ ਕਰਦੇ, ਕਹਿੰਦੇ ਉਹ ਲੜਾਈ ਹੋਈ, ਚਲੋ ਫੌਜੀਆਂ ਲਈ ਹੋਈ, ਕਹਿੰਦੇ ਹੱਥੋਂ ਪਾਈ ਵੀ ਹੋਈ।
ਹਾਂਜੀ
ਇਸ ਤੋਂ ਇਲਾਵਾ ਇਹ ਲੋਕਾਂ ਨੇ ਕਹਿੰਦੇ ਉਦੋਂ ਮਦਦ ਵੀ ਕੀਤੀ।
ਹਾਂਜੀ।
ਕਿਹੜੀ ਕਿਹੜੀ ਮਦਦ ਜਿਹੜੀ ਤੁਸੀਂ ਫੌਜ ਦੀ ਆਪਣੀ ਦੀ ਕੀਤੀ?
ਵੇਖੋ ਭਾਜੀ, ਗੱਲ ਇੱਦਾਂ ਵੀ ਉਸ ਟਾਈਮ ਦੇ ਨਾ ਮਤਲਬ ਸਾਡੇ ਜਿਹੜੇ ਬਾਲ ਬੱਚੇ ਉਹ ਤਾਂ ਅਸੀਂ ਗੰਢ ਕੱਢ ਦਿੱਤੀ। ਜਿਹੜੇ ਸਾਡੇ ਬਜ਼ੁਰਗ ਸੀ ਸਿਆਣੇ, ਅੱਜ ਵੀ ਹੋਵੇ ਉਹਨਾਂ ਦੀ ਫੋਟੋ ਲੱਗੀ ਹੈ ਨਾਲ ਪਰਲੀ ਫੋਟੋ ਦੇ ਵਿੱਚ, ਇੱਥੇ ਹੀ ਸੀ ਉਹ ਮੌਜੂਦ ਸੀ ਘਰ ਦੀ ਰਾਖੀ ਵਾਸਤੇ। ਮਤਲਬ ਉਹਨਾਂ ਦੀ ਜਿਹੜੇ ਮਿਲਟਰੀ ਵਾਲੇ ਆ, ਉਹਨਾਂ ਨੂੰ ਲੱਸੀ ਪਾਣੀ, ਮਤਲਬ ਮ- ਛੋਲੇ ਬਣਾ ਬਣਾ ਕੇ, ਮਕਈ ਦੇ ਦਾਣੇ, ਜੇ ਰੋਟੀਆਂ, ਉਹ ਉਹਨਾਂ ਦੀ ਜਿੰਨੀ ਵੀ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਮਦਦ ਕੀਤੀ ਸਾਡੇ ਬਜ਼ੁਰਗਾਂ ਨੇ। ਇੱਥੇ ਰਹਿੰਦੇ ਰਹੇ ਨੇ। ਉਹਨਾਂ ਜੰਗ ਦੀ ਪਰਵਾਹ ਨਹੀਂ ਕੀਤੀ। ਸਾਨੂੰ ਮਿਲਟਰੀ ਵਾਲੇ ਬਥੇਰੇ ਆਂਦੇ ਰਹੇ ਵੀ ਤੂੰ ਨਿਕਲ ਜਾਓ ਅੱਗੇ, ਚੱਲ ਜਾਓ ਇੱਥੋਂ, ਪਰ ਉਹਨਾਂ ਪਰਵਾਹ ਨਹੀਂ ਕੀਤੀ। ਉਹਨਾਂ ਕਿਹਾ ਕੋਈ ਗੱਲ ਨਹੀਂ, ਜੇ ਤੁਸੀਂ ਮਰ ਜਾਓਗੇ ਤਾਂ ਅਸੀਂ ਮਰ ਜਾਂਗੇ, ਕੀ ਹੋ ਚੱਲਿਆ। ਅਤੇ ਅੱਜ ਵੀ ਖਲੋਤੇ ਨੇ ਉਹਨਾਂ ਦੇ ਨਾਲ ਟਾਹਲੀ ਵਾਲੇ ਅੱਡੇ 'ਤੇ। ਉਹਨਾਂ ਦੇ ਜਦੋਂ ਮਤਲਬ ਲਾਲ ਬਹਾਦਰ ਸ਼ਾਸਤਰੀ ਜੀ ਆਏ ਨੇ, ਤੁਸੀਂ ਅੱਜ ਵੀ ਉਹਨਾਂ ਦੀਆਂ ਫੋਟੋਆਂ ਵੇਖ ਸਕਦੇ ਜੋ, ਅੱਜ ਵੀ ਖਲੋਤੇ ਨੇ। ਬਾਕੀ ਅਸੀਂ ਇਹ ਜਗ੍ਹਾ ਨੂੰ ਗੁਰੂਆਂ ਪੀਰਾਂ ਵਾਂਗੂ ਮੰਨਦੇ ਹਾਂ। ਉਹ ਮਗਰਲੇ ਬੰਨੇ ਇੱਕ ਅਜਾਇਬ ਘਰ ਬਣਾਇਆ, ਜਿਹਦੇ ਵਿੱਚ ਹਰ ਮਤਲਬ ਇਲਾਕੇ ਦੇ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੀਆਂ ਫੋਟੋਆਂ ਲੱਗੀਆਂ ਨੇ। ਇਸ ਵਾਰ ਜਦੋਂ ਮਰਜ਼ੀ ਉਹਨੂੰ ਉਹਨਾਂ ਦੀ ਯਾਦਗਾਰ ਬੰਦਾ ਆ ਕੇ ਆਉਣ ਵਾਲੀ ਪੀੜ੍ਹੀ ਵੀ ਜਨਸੰਖਿਆ ਦੇਖ ਸਕਦੀ ਹੈ ਵੀ ਸਾਤੋਂ ਪਹਿਲਾਂ ਦੇਸ਼ ਵਾਸਤੇ ਲੋਕਾਂ ਨੇ ਕੀ ਕੀਤਾ ਅਤੇ ਕੀ ਨਾ ਕੀਤਾ। ਅਸੀਂ ਆਪਣੇ ਸਮਾਨ ਦੀ ਪਰਵਾਹ ਨਹੀਂ ਕੀਤੀ, ਕੋਈ ਮਾਲ ਡੰਗਰ ਦੀ ਪਰਵਾਹ ਨਹੀਂ ਕੀਤੀ। ਅਸੀਂ ਮਤਲਬ ਜਿੰਨਾ ਵੀ ਹੋ ਸਕਿਆ ਨਾ ਆਪਦੇ ਬਾਲ ਬੱਚਾ ਲੈ ਕੇ ਅੱਗੇ ਚਲੇ ਗਏ, ਦੂਰ ਹੋ ਗਏ, ਬਾਰਡਰ ਤੋਂ ਪਿੱਛੇ ਹਟ ਗਏ, ਪਰ ਸਾਡੇ ਬਜ਼ੁਰਗ ਜਿਹੜੇ, ਇੱਕ ਇੱਕ ਬਜ਼ੁਰਗ ਸਾਡਾ ਘਰ ਵਿੱਚ ਰਿਹਾ ਵੀ ਉਹ ਵੀ ਸਾਨੂੰ ਮਿਲਟਰੀ ਵਾਲੇ ਸਾਥ, ਮਤਲਬ ਜੋ ਸਾਡੇ ਜੋ ਵੀ ਸਾਡੇ ਕੋਲੋਂ ਮਦਦ ਹੋ ਸਕੀ ਨਾ, ਜਿੱਥੇ ਵੀ ਕਿਸੇ ਨੇ ਪਾਣੀ ਮੰਗਿਆ ਪਾਣੀ ਦਿੱਤਾ, ਜੇ ਲੱਸੀ ਮੰਗੀ ਲੱਸੀ ਦਿੱਤੀ ਹੈ, ਰੋਟੀ ਮੰਗੀ ਰੋਟੀਆਂ, ਲੰਗਰ ਲਾ ਤੇ ਸਾਡੇ ਮਾਝੇ ਵਾਲਿਆਂ ਨੇ। ਐ ਮਤਲਬ ਅੱਜ ਵੀ ਅਸੀਂ ਉਹਨਾਂ ਦੀ ਮਦਦ ਕਰਨ ਨੂੰ ਪੂਰੇ ਤਿਆਰ ਹਾਂ। ਇਹ ਨਹੀਂ ਵੀ ਅਸੀਂ ਪਿੱਛੇ ਹਟ ਜਾਂਗੇ ਵੀ ਜੰਗ ਲੱਗ ਗਿਆ ਤੇ ਅਸੀਂ ਆਪਦਾ ਸਮਾਨ ਸੁੱਟ ਕੇ ਤੇ ਅਗਲਿਆਂ ਪਿੰਡਾਂ ਵਿੱਚ ਜਾ ਵੜਾਂਗੇ। ਅੱਜ ਵੀ ਅਸੀਂ ਆਪਦੇ ਨਗਰ ਨਹੀਂ ਛੱਡਾਂਗੇ ਛੇਤੀ ਕੀਤਿਆਂ, ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਨਾਲ ਅਸੀਂ ਪੂਰੀ ਉਹਨਾਂ ਦੀ ਮਦਦ ਕਰਾਂਗੇ।
ਦੇਖੋ, ਇਹ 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 ਬਜ਼ੁਰਗ ਜਿਹੜੇ ਨੇ, ਇਹਨਾਂ ਨੇ ਉੱਨੀ ਸੌ ਪੈਂਹਠ ਦੀ ਜੰਗ ਦੇਖੀ ਹੈ। ਕਹਿੰਦੇ ਜਿਹੜੀ ਲੜਾਈ ਦੇ ਵਿੱਚ ਹਿੱਸਾ ਲੈਣਾ ਸੀ ਉਹ ਵੀ ਲਿਆ, ਸ਼ਹੀਦਾਂ ਦੇ ਸੰਸਕਾਰ ਤੱਕ ਕੀਤੇ, ਛੇ ਮਹੀਨੇ ਲੱਗੇ ਸੀ ਸੰਸਕਾਰ ਦੇ। ਕਹਿੰਦੇ ਜਿਹੜੀ ਇੱਥੇ ਬਟਾਲੀਅਨ ਉਸ ਸਮੇਂ ਹੈਗੇ ਸੀ, ਉਹਨਾਂ 'ਚ ਇੱਕ ਵਿਅਕਤੀ ਜਿਹੜਾ ਉਹ ਬਚਿਆ ਸੀ, ਉਹਨੇ ਉਸ ਤੋਂ ਬਾਅਦ ਇੱਥੇ ਸੇਵਾ ਵੀ ਕੀਤੀ। ਔਰ ਇਹਨਾਂ ਲੋਕਾਂ ਨੇ, ਜਿਹੜੇ ਮਾਝੇ ਦੇ ਇਹ ਲੋਕ ਨੇ, ਇਹਨਾਂ ਨੇ ਫੌਜ ਦੀ ਮਦਦ ਕੀਤੀ, ਲੰਗਰ ਲਗਾਏ, ਹਰੇਕ ਤਰ੍ਹਾਂ ਸਾਥ ਦਿੱਤਾ ਔਰ ਕਹਿੰਦੇ ਅੱਜ ਵੀ ਸਾਥ ਦੇਵਾਂਗੇ। ਅਗਲੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਹਾਂ, ਨਾਲ ਮੇਰੇ ਗੁਰਦਿਆਲ ਭਾਜੀ ਹੋਣਗੇ, ਤਸਵੀਰਾਂ ਹੋਰ ਦਿਖਾਉਂਦੇ ਨੇ। ਦੇਖੋ ਗੁਰਦਿਆਲ ਭਾਜੀ, ਕਿੱਡੀ ਵੱਡੀ ਜਗ੍ਹਾ ਜਿੱਥੇ ਆਪਾਂ ਪਹੁੰਚੇ ਹਾਂ।
ਜੀ ਬਿਲਕੁਲ
ਅੱਜ ਤਾਂ ਤੁਹਾਡੇ ਕੋਲ ਅਸੀਂ ਇਹ ਕਰ ਸੀ ਕਿ ਨਵੀਂ ਜੰਗ ਆ, ਕੀ ਮਾਹੌਲ ਆ, ਲੇਕਿਨ ਇਹ ਚੀਜ਼ਾਂ ਜਿਹੜੀਆਂ ਸਾਡੇ ਇਤਿਹਾਸ ਦੇ ਵਿੱਚ ਸਾਡੇ ਲੋਕਾਂ ਦੇ ਵਿੱਚ ਦੱਸਣੀਆਂ।
ਮੇਰਾ ਖਿਆਲ ਹੈ ਜੀ ਇਹ ਚੀਜ਼ਾਂ ਦੱਸਣੀਆਂ ਤਾਂ ਜ਼ਰੂਰੀ ਹੈ ਕਿ ਜਿਹੜੇ ਲੋਕ ਅੱਜ ਵੀ ਇਹ ਗੱਲਾਂ ਕਰਦੇ ਨਾ ਵੀ ਲੜਾਈ ਹੁਣੇ ਲਾ ਦਿਓ ਜੀ, ਬਦਲਾ ਲੈਣਾ ਚਾਹੀਦਾ ਜੀ, ਪਾਕਿਸਤਾਨ ਨੂੰ ਬਰਬਾਦ ਕਰ ਦੇਣਾ ਚਾਹੀਦਾ ਚਾਹੀਦਾ ਜੀ, ਸਿਰਫ ਗਲਤੀ ਪੰਜ ਸੱਤ ਬੰਦਿਆਂ ਦੀ ਹੋਊਗੀ ਜਿਹੜੇ ਅੱਤਵਾਦੀ ਆਏ ਸੀ। ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੂੰ ਛੱਡ ਦਈਏ ਅਸੀਂ ਜਾਂ ਉਹਨਾਂ ਨੂੰ ਇਗਨੋਰ ਕਰ ਦਈਏ, ਮੈਂ ਕਹਿੰਦਾ ਉਹਨਾਂ ਬੰਦਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ।
ਪਰ ਇਹ ਜਿਹੜੇ ਆਪਾਂ ਉਹਨਾਂ ਪੰਜਾਂ ਸੱਤਾਂ ਬੰਦਿਆਂ ਦੀ ਸਜ਼ਾ ਜਿਹੜੀ ਆ ਆਪਾਂ ਇੰਨੇ ਆਵਾਮ ਨੂੰ ਨਹੀਂ ਦੇ ਸਕਦੇ। ਇਹ ਮੂੰਹ ਬੋਲਦੀਆਂ ਤਸਵੀਰਾਂ ਨੇ ਉਹਨਾਂ ਫੌਜੀ ਜਵਾਨਾਂ ਦੀਆਂ। ਉਹ ਬਾਪੂ ਜੀ ਦੱਸ ਰਹੇ ਸੀ ਵੀ ਛੇ ਮਹੀਨੇ ਤੱਕ ਸਾਡੇ ਯੋਧਿਆਂ ਦੇ ਸੰਸਕਾਰ ਹੀ ਨਹੀਂ ਹੋਏ। ਤੁਸੀਂ ਦੇਖੋ ਇਹ ਕਿੱਡੀ ਵੱਡੀ ਗੱਲ ਹੈ ਯਾਰ, ਇਹ ਇਨਸਾਨੀਅਤ ਦਾ ਕਤਲ ਸੀਗਾ ਮੈਂ ਸਮਝਦਾ, ਭਾਵੇਂ ਉੱਧਰ ਮਰਿਆ ਹੋਵੇ ਭਾਵੇਂ ਇੱਧਰ ਮਰਿਆ ਹੋਵੇ। ਖੌਰੇ ਇਹਨਾਂ ਤੋਂ ਇਲਾਵਾ ਕਿੰਨੀਆਂ ਲਾਸ਼ਾਂ ਜਿਹੜੀਆਂ ਇੱਥੇ ਖੇਤਾਂ 'ਚ ਕੁੱਤੇ ਬਿੱਲੇ ਖਾ ਗਏ ਹੋਣਗੇ ਜਾਂ ਗਲ ਗਈਆਂ ਹੋਣਗੀਆਂ, ਸੜ ਗਈਆਂ ਹੋਣਗੀਆਂ, ਜਿਹੜੀਆਂ ਲੱਭੀਆਂ ਹੀ ਨਹੀਂ। ਉਹ ਮਾਂ ਪਿਓ ਅੱਜ ਵੀ ਉਡੀਕਦੇ ਹੋਣਗੇ ਸਾਡਾ ਪੁੱਤ ਫੌਜ ਦੇ ਵਿੱਚ ਹੈ ਨਾ। ਅਤੇ ਇਹ ਬਹੁਤ ਖੌਫਨਾਕ ਮੰਜ਼ਰ ਹੈ, ਸਾਡੇ ਇਹ ਸ਼ਹੀਦਾਂ ਦੀ ਧਰਤੀ ਹੈ। ਮਾਝੇ ਵਾਲੇ ਤਾਂ ਪਹਿਲਾਂ ਹੀ ਲੜਨ ਨੂੰ ਤਿਆਰ ਰਹਿੰਦੇ ਆ, ਪਰ ਅੱਜ ਮੈਂ ਸਮਝਦਾ ਵੀ ਕੋਈ ਵੀ ਲੜਾਈ ਨਹੀਂ ਚਾਹੁੰਦਾ, ਪਰ ਇਹ ਕਹਿੰਦਾ ਜੇ ਕਿਤੇ ਇੱਦਾਂ ਦਾ ਮਸਲਾ ਬਣਦਾ ਅਤੇ ਜਿਸ ਤਰ੍ਹਾਂ ਅਸੀਂ ਪਹਿਲਾਂ ਲੜਾਈਆਂ 'ਚ ਸਾਥ ਦਿੱਤਾ ਆਪਣੇ ਫੌਜੀਆਂ ਦਾ, ਅੱਜ ਵੀ ਖੜ੍ਹੇ ਹਾਂ।
ਦੇਖੋ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਵਾਂ। ਸਭ ਤੋਂ ਪਹਿਲਾਂ ਮੈਂ ਇੱਕ ਇਹ ਤਸਵੀਰ ਦਿਖਾਉਣ ਚੱਲਿਆ ਤੁਹਾਨੂੰ। ਇਹ ਜਿੱਦਾਂ ਬ- ਬਾਪੂ ਜੀ ਨੇ ਦੱਸਿਆ ਸੀਗਾ ਕਿ ਇੱਥੇ ਟਾਹਲੀ ਵਾਲਾ ਟਾਹਲੀ ਵਾਲਾ ਮੋੜ ਵੱਜਦਾ ਜੀ, ਟਾਹਲੀ ਵਾਲਾ, ਜਿਹਦੇ ਵਿੱਚ ਇੱਕ ਟਾਹਲੀ ਸੀਗੀ ਜਿਹਦੇ ਉੱਪਰ ਟੈਂਕਾਂ ਦੇ ਨਾਲ ਹਮਲਾ ਕੀਤਾ ਗਿਆ ਸੀਗਾ।
ਇਹ ਉਹ ਜਗ੍ਹਾ ਵਾ ਔਰ ਇਹ ਜਗ੍ਹਾ ਜਿੱਥੇ ਅਸੀਂ ਖੜ੍ਹੇ ਹਾਂ, ਇਹਦਾ ਇਤਿਹਾਸ ਦੀ ਗੱਲ ਕੀਤੀ ਜਾਵੇ, ਇੱਕ ਤਾਂ ਇਹ ਤਬਾਹੀ ਦੇ ਨਿਸ਼ਾਨ ਬਿਆਨ ਕਰਦੀ ਹੈ ਔਰ ਦੂਜੇ ਸਾਡੇ ਜਿਹੜੇ ਫੌਜੀ, ਜਿਹੜੇ ਸਾਡੇ ਉਸ ਜਿੱਤ ਦੇ ਹੀਰੋ ਸੀਗੇ, ਉਹਨਾਂ ਦੀ ਗਵਾਹੀ ਵੀ ਜਿਹੜੀ ਇਹ ਜਗ੍ਹਾ ਭਰਦੀ ਹੈ, ਜਿਹਦੇ ਵਿੱਚ ਤਸਵੀਰਾਂ ਵਿੱਚ ਅਸੀਂ ਇਹ ਦੇਖ ਸਕਦੇ ਜਦੋਂ ਪਾਕਿਸਤਾਨੀ ਜਿਹੜੇ ਟੈਂਕ ਸੀਗੇ ਉਹਨਾਂ ਨੂੰ ਤਬਾਹ ਕੀਤਾ ਗਿਆ ਤਾਂ ਉਹਨਾਂ ਦੇ ਉੱਪਰ ਸਾਡੇ ਫੌਜੀ ਵੀਰ ਜਿਹੜੇ ਆ ਉਹ ਆਪਣੀ ਜਿੱਤ ਵਿਕਟਰੀ ਜਿਹੜੀ ਦਿਖਾਉਂਦੇ ਪਏ ਆ। ਉਸ ਤੋਂ ਬਾਅਦ ਪੰਡਿਤ ਜਵਾਹਰ ਲਾਲ ਨਹਿਰੂ ਜੀ ਵੀ ਪਹੁੰਚੇ ਨੇ ਉੱਪਰ ਜੀ, ਲਾਲ ਬਹਾਦਰ ਸ਼ਾਸਤਰੀ ਜੀ ਪਹੁੰਚੇ ਨੇ। ਇਹ ਸਾਰੀਆਂ ਤਸਵੀਰਾਂ ਉਸ ਮੌਕੇ ਦੀਆਂ ਨੇ ਔਰ ਅੱਜ ਵੀ ਸਾਡੇ ਜਿਹੜੇ ਮਾਝੇ ਵਾਲੇ ਵੀਰ ਆ, ਇਹਨਾਂ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਉਹੀ ਜਜ਼ਬਾ ਹੈ। ਉਹ ਕਹਿੰਦੇ ਨੇ ਲੜਾਈ ਨਹੀਂ ਚਾਹੁੰਦੇ, ਲੇਕਿਨ ਅਗਰ ਹੁੰਦੀ ਹੈ ਤਾਂ ਇਸੇ ਤਰ੍ਹਾਂ ਜਿੱਤ ਕੇ ਦਿਖਾਵਾਂਗੇ। ਕੈਮਰਾਮੈਨ ਰਮਨ ਦੇ ਨਾਲ ਜਗਜੀਤ ਸਿੰਘ ਤੰਜੂ, Live Punjabi TV, Khemkaran.